ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਮਹਾਭਾਰਤ ਦੇ ਯੁੱਧ ਦੀ ਗੱਲ ਆ। ਮੂਹਰੇ ਕੌਰਵਾਂ ਦੀ ਫੌਜ ਬਿਲਕੁਲ ਤਿਆਰ ਬਰ ਤਿਆਰ ਖੜ੍ਹੀ ਆ। ਇੱਧਰ ਪਾਂਡਵਾਂ ਦੀ ਫੌਜ ਜਿਹੜੀ ਆ ਉਹ ਬਿਲਕੁਲ ਤਿਆਰ ਬਰ ਤਿਆਰ ਖੜ੍ਹੀ ਆ। ਪਰ ਜਿਹੜਾ ਪਾਂਡਵਾਂ ਦਾ ਜਿਹੜਾ ਸੈਨਾਪਤੀ ਆ, ਉਹ ਹੈਗਾ ਅਰਜਨ, ਤੇ ਉਹਦੀ ਜਿਹੜੀ ਆ ਉਹ ਰਥ ਨੂੰ ਚਲਾਉਣ ਵਾਲਾ ਆ, ਉਹ ਭਗਵਾਨ ਕ੍ਰਿਸ਼ਨ ਆ। ਮੂਹਰੇ ਜਿਹੜੀ ਆ ਉਹ ਇਹ ਸਿਰਫ ਬਾਕੀ ਜਿਹੜੇ ਪਾਂਡਵ ਆ, ਚਾਰ ਭਰਾ ਆ, ਇਹਨਾਂ ਦੀ ਫੌਜ ਆ ਸਾਰੀ, ਇਹਨਾਂ ਦਾ ਰਾਜ ਆ। ਤੇ ਮੂਹਰੇ ਜਿਹੜਾ ਆ ਉਹ ਕੌਰਵਾਂ ਦੀ ਫੌਜ ਆ, ਜਿਹਦੇ ਵਿੱਚ ਇਹਨਾਂ ਦੇ ਹੀ ਤਾਏ ਚਾਚੇ ਦੇ ਪੁੱਤ ਖੜ੍ਹੇ ਆ। ਮੂਹਰੇ ਇਹਨਾਂ ਦੇ ਪੜਦਾਦਾ ਖੜ੍ਹੇ ਆ, ਗੁਰੂ ਖੜ੍ਹੇ ਆ, ਸਾਰੇ ਇਹਨਾਂ ਦੇ ਆਪਣੇ ਆ। ਅਰਜਨ ਦੇਖਦਾ ਸਾਰਿਆਂ ਨੂੰ ਤੇ ਆਪਣੇ ਜਿਹੜੇ ਆ ਹਥਿਆਰ ਸੁੱਟ ਦਿੰਦਾ, ਕਹਿੰਦਾ, ਮੈਂ ਇਹਨਾਂ ਨਾਲ ਨਹੀਂ ਲੜ ਸਕਦਾ, ਸਾਨੂੰ ਜਿਹੜਾ ਇਹ ਯੁੱਧ ਇੱਥੇ ਹੀ ਬੰਦ ਕਰਨਾ ਪਊਗਾ, ਇੱਥੇ ਹੀ ਸਮਾਪਤ ਕਰਨਾ ਪਊਗਾ, ਸਾਨੂੰ ਆਪਣੀ ਹਾਰ ਮੰਨ ਲੈਣੀ ਚਾਹੀਦੀ ਆ, ਮੂਹਰੇ ਜਿਹੜੇ ਆ ਉਹ ਸਾਡੇ ਆਪਣੇ ਆ। ਕ੍ਰਿਸ਼ਨ ਉਹਨੂੰ ਸਮਝਾਉਂਦੇ ਆ, ਇੱਥੇ ਹੀ ਗੀਤਾ ਦਾ ਜਿਹੜਾ ਉਚਾਰਨ ਹੋਇਆ ਸੀ। ਕ੍ਰਿਸ਼ਨ ਸਮਝਾਉਂਦੇ ਆ ਕਿ ਕੋਈ ਵੀ ਪਰਾਇਆ ਜਾਂ ਆਪਣਾ ਨਹੀਂ ਹੁੰਦਾ। ਜਦੋਂ ਯੁੱਧ ਦੇ ਮੈਦਾਨ ਦੇ ਵਿੱਚ ਖੜ੍ਹ ਜਾਂਦੇ ਆ, ਜਦੋਂ ਮੂਹਰੇ ਆ ਹੀ ਜਾਂਦੇ ਆ, ਫਿਰ ਉਹ ਸਾਰੇ ਦੁਸ਼ਮਣ ਆ, ਬੇਸ਼ੱਕ ਉਹ ਆਪਣੇ ਵੀ ਹੋਣ, ਪਰ ਉਹਨਾਂ ਨਾਲ ਲੜਨਾ ਹੀ ਪੈਂਦਾ ਆ। ਤੁਹਾਡੇ ਦੇਖਣ ਦਾ ਨਜ਼ਰੀਆ ਕੀ ਆ, ਉਸ ਚੀਜ਼ 'ਤੇ ਡਿਪੈਂਡ ਹੁੰਦਾ ਆ। ਜਿਵੇਂ ਦੀ ਤੁਸੀਂ ਸੋਚ ਰੱਖਦੇ ਆ, ਜਿਵੇਂ ਦੀ ਤੁਹਾਡੀ ਨਜ਼ਰ ਆ, ਤੁਹਾਨੂੰ ਉਹੀ ਚੀਜ਼ ਦਿਖਾਈ ਦਿੰਦੀ ਆ। ਜੇ ਤੁਹਾਨੂੰ ਆਪਣੇ ਦਿਖਾਈ ਦਊਗੇ, ਤੁਸੀਂ ਉਹਨਾਂ 'ਤੇ ਕਦੇ ਵੀ ਵਾਰ ਨਹੀਂ ਕਰ ਸਕਦੇ, ਲੜ ਨਹੀਂ ਸਕਦੇ ਹੈਗੇ। ਜੇ ਤੁਹਾਨੂੰ ਦੁਸ਼ਮਣ ਦਿਖਾਈ ਦਊਗੇ, ਜਿਹੜੇ ਆਪਣੇ ਆ ਉਹ ਵੀ ਦੁਸ਼ਮਣ ਦਿਖਾਈ ਦਊਗੇ, ਫਿਰ ਤੁਸੀਂ ਜਿਹੜੇ ਆ ਉਹ ਐਨ ਚੰਗੀ ਤਰ੍ਹਾਂ ਯੁੱਧ ਜਿਹੜਾ ਉਹ ਲੜ ਸਕਦੇ ਆ। ਉਹਦੇ ਵਿੱਚ ਹੀ ਜਿਹੜਾ ਕ੍ਰਿਸ਼ਨ ਜੀ ਨੇ ਉਚਾਰਨ ਕੀਤਾ ਹੋਇਆ, ਜਥਾ ਦ੍ਰਿਸ਼ਟੀ ਤਥਾ ਸ਼੍ਰਿਸ਼ਟੀ। ਇਸ ਛੋਟੇ ਜਿਹੇ ਵਾਕੰਸ਼ ਦਾ ਬਹੁਤ ਵੱਡਾ ਮਤਲਬ ਆ। ਅਰਜਨ ਨੂੰ ਸਮਝ ਆ ਗਈ ਸੀ ਉਹਨਾਂ ਦਾ ਵਿਰਾਟ ਰੂਪ ਦੇਖ ਕੇ, ਤੇ ਉਹਨਾਂ ਨੇ ਜਿਹੜਾ ਯੁੱਧ ਕਰਨੇ ਦਾ, ਨਾ ਕਰਨੇ ਦਾ ਜਿਹੜਾ ਉਹ ਤਿਆਗ ਦਿੱਤਾ ਤੇ ਯੁੱਧ ਜਿਹੜੇ ਆ ਉਹ ਲੜੇ। ਮਹਾਭਾਰਤ ਦਾ ਯੁੱਧ ਜਿਹੜਾ ਅੱਜ ਵੀ ਸਭ ਤੋਂ ਵੱਡੇ ਯੁੱਧਾਂ ਦੇ ਵਿੱਚ ਜਿਹੜਾ ਮੰਨਿਆ ਜਾਂਦਾ ਭਾਰਤ ਦੇ ਵਿੱਚ ਜੋ ਹੋਇਆ ਇਸ ਧਰਤੀ ਦੇ ਉੱਤੇ। ਕਹਿਣ ਦਾ ਮਤਲਬ ਕਿ ਜਥਾ ਦ੍ਰਿਸ਼ਟੀ ਤਥਾ ਸ਼੍ਰਿਸ਼ਟੀ ਛੋਟਾ ਜਿਹਾ ਇੱਕ ਵਾਕੰਸ਼ ਆ, ਲਾਈਨ ਆ। ਅਸੀਂ ਜਿੱਦਾਂ ਦਾ ਦੇਖਦੇ ਹਾਂ, ਸਾਨੂੰ ਉੱਦਾਂ ਦਾ ਹੀ ਦਿਖਾਈ ਦਿੰਦਾ ਆ।
ਤੇ ਇਹਨੂੰ ਜੇ ਬਹੁਤ ਗਹਿਰਾਈ ਦੇ ਨਾਲ ਦੇਖੀਏ, ਬਹੁਤ ਬਰੀਕੀ ਦੇ ਨਾਲ ਦੇਖੀਏ, ਸਾਨੂੰ ਸਮਝ ਆਏਗੀ ਕਿ ਜਿੱਦਾਂ ਦੀ ਸਾਡੀ ਨਜ਼ਰ ਆ, ਮਤਲਬ ਕਿ ਐਨਕਾਂ ਆ ਅਸੀਂ ਲਾਈਆਂ, ਬੇਸ਼ੱਕ ਪੀਲੀਆਂ ਲਾਈਆਂ ਸਾਨੂੰ ਪੀਲਾ ਪੀਲਾ ਦਿਖਾਈ ਦਊਗਾ, ਹਰੀਆਂ ਲਾਈਆਂ ਤਾਂ ਹਰਾ ਹਰਾ ਦਿਖਾਈ ਦਊਗਾ, ਲਾਲ ਲਾਈਆਂ ਤਾਂ ਸਾਨੂੰ ਲਾਲ ਲਾਲ ਦਿਖਾਈ ਦਊਗਾ। ਜਥਾ ਦ੍ਰਿਸ਼ਟੀ ਤਥਾ ਸ਼੍ਰਿਸ਼ਟੀ, ਮਤਲਬ ਕਿ ਜਿੱਦਾਂ ਦੀ ਸਾਡੀ ਨਜ਼ਰ ਆ, ਜਿੱਦਾਂ ਦਾ ਸਾਡਾ ਦੇਖਣਾ, ਸਾਨੂੰ ਦੁਨੀਆ ਉਸੇ ਤਰ੍ਹਾਂ ਹੀ ਦਿਖਾਈ ਦਊਗੀ, ਦਿਖਾਈ ਨਹੀਂ ਦਊਗੀ, ਉਸੇ ਤਰ੍ਹਾਂ ਦੀ ਹੋ ਜਾਂਦੀ ਆ। ਜਿੱਦਾਂ ਦੀ ਦ੍ਰਿਸ਼ਟੀ ਉੱਦਾਂ ਦੀ ਸ੍ਰਿਸ਼ਟੀ ਉਹ ਹੋ ਜਾਂਦੀ ਆ ਉੱਦਾਂ ਦੀ। ਕੋਈ ਬੰਦਾ ਆ, ਮਤਲਬ ਕਿ ਉਹਨੂੰ ਜੇ ਆਪਣੇ ਮਿੱਤਰ ਦਿਖਾਈ ਦਿੰਦੇ ਆ, ਭਰਾ ਦਿਖਾਈ ਦਿੰਦੇ ਆ, ਤੇ ਮੂਹਰਿਓਂ ਉਹ ਵੀ ਭਰਾਵਾਂ ਵਾਂਗ ਬਿਹੇਵ ਕਰਦੇ ਆ। ਜੇ ਉਹਨੂੰ ਦੁਸ਼ਮਣ ਦਿਖਾਈ ਦਿੰਦੇ ਆ, ਫਿਰ ਮੂਹਰਿਓਂ ਵੀ ਦੁਸ਼ਮਣਾਂ ਵਾਂਗ ਹੀ ਬਿਹੇਵ ਹੋ ਰਿਹਾ। ਮਤਲਬ ਕਿ ਜਿੱਦਾਂ ਦੀ ਸਾਡੀ ਦ੍ਰਿਸ਼ਟੀ ਆ, ਜਿੱਦਾਂ ਦਾ ਅਸੀਂ ਦੇਖਦੇ ਹਾਂ, ਜੋ ਅਸੀਂ ਦੇਖਦੇ ਹਾਂ, ਜੋ ਸਾਡਾ ਦੇਖਣਾ ਆ, ਸਾਨੂੰ ਉੱਦਾਂ ਦੀ ਹੀ ਦੁਨੀਆ ਸਾਨੂੰ ਮਿਲਦੀ ਆ, ਦਿਖਾਈ ਦਿੰਦੀ ਆ। ਇਸ ਕਰਕੇ ਆਪਾਂ ਨੂੰ ਜਿਹੜੀ ਆ ਉਹ ਆਪਣੀ ਨਜ਼ਰ ਜਿਹੜੀ ਆ ਉਹ ਬਦਲਣੀ ਚਾਹੀਦੀ ਆ, ਨਾ ਕਿ ਦੂਜਿਆਂ ਨੂੰ ਬਦਲੀਏ। ਆਪਣੀਆਂ ਐਨਕਾਂ ਜਿਹੜੀਆਂ ਉਹ ਸਹੀ ਕਰਨੀਆਂ ਚਾਹੀਦੀਆਂ, ਸਹੀ ਹੋਣੀਆਂ ਚਾਹੀਦੀਆਂ। ਜਿੱਦਾਂ ਦੇ ਅਸੀਂ ਦੇਖਾਂਗੇ ਸਾਨੂੰ ਉੱਦਾਂ ਦਾ ਹੀ ਮੂਹਰਿਓਂ ਦਿਖਾਈ ਦੇਵੇਗਾ, ਦਿਖਾਈ ਹੀ ਨਹੀਂ ਦੇਵੇਗਾ, ਉੱਦਾਂ ਦਾ ਹੀ ਹੋ ਜਾਵੇਗਾ। ਜੇ ਉਹਨੂੰ ਬਦਲਣਾ ਚਾਹੁੰਦੇ ਆ ਤੇ ਆਪਣੇ ਆਪ ਨੂੰ ਬਦਲੀਏ, ਆਪਣੀ ਅੰਦਰਲੀ ਜਿਹੜੀ ਆ ਉਹ ਮਾਨਸਿਕਤਾ ਨੂੰ ਚੇਂਜ ਕਰੀਏ। ਪਿਆਰ ਨਾਲ ਦੇਖਾਂਗੇ ਸਾਨੂੰ ਸਾਰੇ ਪਿਆਰੇ ਪਿਆਰੇ ਨਜ਼ਰ ਆਉਣਗੇ, ਜੇ ਨਫ਼ਰਤ ਨਾਲ ਦੇਖਾਂਗੇ ਸਾਨੂੰ ਸਾਰੇ ਨਫ਼ਰਤ ਨਾਲ ਦੇਖਦੇ ਨਜ਼ਰ ਆਉਣਗੇ, ਸਾਡੇ ਵੱਲ ਨੂੰ ਨਫ਼ਰਤ ਹੀ ਮਿਲੇਗੀ। ਪਿਆਰ ਵਾਲਿਆਂ ਨੂੰ ਪਿਆਰ ਮਿਲਦਾ, ਨਫ਼ਰਤ ਵਾਲਿਆਂ ਨੂੰ ਨਫ਼ਰਤ ਮਿਲਦੀ ਆ। ਜਿਹੜੇ ਮਾਰਨ ਵੱਢਣ ਵਾਲੇ ਹੁੰਦੇ ਆ ਉਹਨਾਂ ਨੂੰ ਉੱਦਾਂ ਦੇ ਬਦਮਾਸ਼ ਜਿਹੜੇ ਟੱਕਰਦੇ ਆ, ਅਤੇ ਜਿਹੜੇ ਆਮ ਪਰਿਵਾਰਾਂ ਵਾਲੇ ਹੁੰਦੇ, ਫੈਮਿਲੀ ਵਾਲੇ ਹੁੰਦੇ ਆ, ਉਹਨਾਂ ਨੂੰ ਉੱਦਾਂ ਦੇ ਟੱਕਰਦੇ ਆ, ਉੱਦਾਂ ਦੇ ਮਿਲਦੇ ਆ। ਉਹਨਾਂ ਦਾ ਨਜ਼ਰੀਆ ਜਿਹੜਾ ਉਹ ਉਸੇ ਤਰ੍ਹਾਂ ਦਾ ਹੋ ਜਾਂਦਾ ਆ, ਉਸੇ ਤਰ੍ਹਾਂ ਦੇ ਜਿਹੜੇ ਬੰਦੇ ਸਾਨੂੰ ਫਿਰ ਜ਼ਿੰਦਗੀ ਦੇ ਵਿੱਚ ਮਿਲਦੇ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.